ਇਹ ਮਾਲਵਿੰਦਰ ਸਿੰਘ ਮਾਲੀ ਉਹਨਾਂ ਦਾ ਇੱਕ ਚਰਚਿਤ ਕੇਸ ਸੀਗਾ, ਅੱਜ ਡੇਟ ਸੀਗੀ, ਤੇ ਤੁਸੀਂ ਸਵੇਰ ਤੋਂ ਵੇਟ ਕਰ ਰਹੇ ਹੋ, ਕੀ ਮਾਹੌਲ ਹੈ ਜੀ ਕੋਰਟ ਦਾ?
ਪਹਿਲੀ ਗੱਲ ਤਾਂ ਵੇਖੋ, ਇਹ ਸਡਨਲੀ ਬਗੈਰ ਦੱਸੇ ਆਪਾਂ ਨੂੰ ਇਹ ਦੱਸਿਆ ਨਹੀਂ ਗਿਆ ਕਿ ਵੀ ਕਿਹੜੀ ਕੋਰਟ 'ਚ ਲੱਗਣਾ ਉਹ, ਹਨਾ। ਇਹ ਤਾਂ ਬਹੁਤ ਦੇਰ ਵੇਟ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਨੇਹਾ ਜਿੰਦਲ ਜੀ ਜਿਹੜੇ ਜੱਜ ਹੈਗੇ ਆ ਉਹ ਛੁੱਟੀ ਤੇ ਆ। ਉਹ ਹੁਣ ਕਿਉਂ ਛੁੱਟੀ ਤੇ ਆ, ਉਹ ਤਾਂ ਆਪਾਂ ਨੂੰ ਪਤਾ ਨਹੀਂ। ਕਾਜ਼ ਲਿਸਟ 'ਚ ਵੀ ਹੈ ਨਹੀਂ ਕੋਈ, ਪੁਲਿਸ ਵੀ ਨਹੀਂ ਦੱਸ ਰਹੀ, ਨਾ ਹੀ ਕੋਈ ਅਹਿਲਮਦ ਤੋਂ ਆਪਾਂ ਨੂੰ ਪਤਾ ਲੱਗ ਰਿਹਾ, ਨਾ ਰੀਡਰ ਤੋਂ ਜਾਂ ਕਿਸੇ ਕੋਰਟ ਰੂਮ ਦੇ ਕਿਸੇ EMPLOYEE ਤੋਂ ਨਹੀਂ ਪਤਾ ਲੱਗ ਰਿਹਾ, ਨਾ ਉੱਥੇ ਕੋਈ ਬੈਠਣ ਨੂੰ ਥਾਂ ਹੈ, ਨਾ ਕੁਛ ਹੈਗੀ ਹੈ। ਇਹ ਨਹੀਂ ਪਤਾ ਕਿਹੜੇ ਵੇਲੇ ਲੈ ਆਉਣ ਤੇ ਕਿਹੜੇ ਵੇਲੇ ਨਾ ਆਉਣ। ਪਰਪਸਲੀ ਜਿਵੇਂ ਹਰਾਸ ਕਰਨ ਵਾਲੀ ਗੱਲ ਹੈ ਇੱਕ ਬਜ਼ੁਰਗ ਆਦਮੀ ਨੂੰ।
ਇਸ ਕਿਸਮ ਦੀ ਜਿਹੜੀ ਇੱਕ ਲੁਕਣ ਮੀਟੀ ਹੈ ਉਹ ਕਿਉਂ ਖੇਡੀ ਜਾ ਰਹੀ ਹੈ?
ਸੋ ਜਿੱਥੇ ਸਰਕਾਰ ਨੂੰ ਜਵਾਬ ਦੇਣੇ ਚਾਹੀਦੇ ਸੀ ਕਿ ਵੀ ਆਹ ਜੇ ਉਹ ਸਵਾਲ ਉਠਾ ਰਹੇ ਆ ਤਾਂ ਵੀ ਆਹ ਸਾਡੇ ਜਵਾਬ ਆ, ਉੱਥੇ ਉਹਨਾਂ ਨੇ ਡਰ ਦੇ ਵਿੱਚ ਆ ਕੇ ਐਂ ਤਾੜਨਾ। ਇਹੀ ਬੰਗਲਾਦੇਸ਼ 'ਚ ਹੋ ਰਿਹਾ ਸੀ, ਵੇਖੋ ਕੀ ਹਾਲ ਹੋਇਆ ਉੱਥੇ, ਹਨਾ। ਇਹੀ ਜਿਹੜੀਆਂ ਫਾਸਿਸਟ ਟਾਈਪ ਸੋਚ ਵਾਲੇ ਲੋਕ ਜਦੋਂ ਰਾਜ 'ਚ ਆ ਜਾਂਦੇ ਆ, ਉਹ ਇੰਝ ਹਰਕਤਾਂ ਹੀ ਕਰਦੇ।
ਅਸੀਂ ਇਸ ਵੇਲੇ ਜੁਡੀਸ਼ੀਅਲ ਕੰਪਲੈਕਸ ਮੋਹਾਲੀ ਦੇ ਵਿੱਚ ਖੜੇ ਹਾਂ। ਅੱਜ 1 ਅਕਤੂਬਰ ਦਾ ਦਿਨ ਹੈ ਤੇ 1 ਅਕਤੂਬਰ ਨੂੰ ਮਾਲਵਿੰਦਰ ਸਿੰਘ ਮਾਲੀ ਨੂੰ ਇੱਥੇ ਪੇਸ਼ ਕੀਤਾ ਜਾਣਾ ਸੀਗਾ ਨੇਹਾ ਜਿੰਦਲ ਦੀ ਕੋਰਟ ਦੇ ਵਿੱਚ। ਅੱਜ ਉਹ ਜੱਜ ਜਿਹੜੇ ਨੇ ਛੁੱਟੀ ਤੇ ਨੇ ਤੇ ਪਰਿਵਾਰ ਨੂੰ ਹਾਲੇ ਇਸ ਬਾਰੇ ਕੁਝ ਨਹੀਂ ਦੱਸਿਆ ਗਿਆ ਤੇ ਹੁਣ 2 ਵੱਜਣ ਵਾਲੇ ਆ ਦਿਨ ਜਿਹੜੇ ਹੈਗੇ ਆ, ਉਹ ਸਵੇਰ ਤੋਂ ਲੈ ਕੇ ਫੈਮਿਲੀ ਵੇਟ ਕਰ ਰਹੀ ਹੈ, ਹਾਲੇ ਤੱਕ ਉਹਨਾਂ ਨੂੰ ਪਟਿਆਲਾ ਜੇਲ੍ਹ ਤੋਂ ਨਹੀਂ ਲੈ ਕੇ ਆਂਦਾ ਗਿਆ। ਇਹ ਇੱਥੇ ਉਹਨਾਂ ਦੇ ਜਿਹੜੇ ਸਿਵਲ ਸੁਸਾਇਟੀ ਨੂੰ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਸਿਵਲ ਰਾਈਟਸ ਨਾਲ ਜੁੜੇ ਦੀ ਆਵਾਜ਼ ਚੁੱਕਣ ਵਾਲੇ ਸਾਰੇ ਲੋਕ ਨੇ, ਤਬਕੇ ਨੇ, ਉਹ ਇੱਥੇ ਪਹੁੰਚੇ ਨੇ। ਅਜੇਪਾਲ ਸਿੰਘ ਬਰਾੜ ਮਿਸਲ ਸਤਲੁਜ ਤੋਂ ਵੀ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੀ ਸਵੇਰ ਦੀ ਇਹਨਾਂ ਦੀ ਵੇਟ ਜਿਹੜੀ ਚੱਲ ਰਹੀ ਹੈ, ਕੀ ਮਾਹੌਲ ਇੱਥੇ ਹੈਗਾ, ਕੀ ਕੋਰਟ ਦੇ ਲੋਕ ਕਹਿ ਰਹੇ ਆ ਜਾਂ ਕੀ ਫੈਮਿਲੀ ਨੂੰ ਪਤਾ ਲੱਗਿਆ। ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਫਤਿਹ। ਇਹ ਮਾਲਵਿੰਦਰ ਸਿੰਘ ਮਾਲੀ ਉਹਨਾਂ ਦਾ ਇੱਕ ਚਰਚਿਤ ਕੇਸ ਸੀਗਾ, ਅੱਜ ਡੇਟ ਸੀਗੀ ਤੇ ਤੁਸੀਂ ਸਵੇਰ ਤੋਂ ਵੇਟ ਕਰ ਰਹੇ ਹੋ, ਕੀ ਮਾਹੌਲ ਹੈ ਜੀ ਕੋਰਟ ਦਾ?
ਐਂ ਆ ਜੀ ਕਿ ਪਹਿਲੀ ਗੱਲ ਤਾਂ ਵੇਖੋ, ਇਹ ਸਡਨਲੀ ਬਗੈਰ ਦੱਸੇ ਆਪਾਂ ਨੂੰ ਇਹ ਦੱਸਿਆ ਨਹੀਂ ਗਿਆ ਕਿ ਵੀ ਕਿਹੜੀ ਕੋਰਟ 'ਚ ਲੱਗਣਾ ਉਹ, ਹਨਾ। ਇਹ ਤਾਂ ਬਹੁਤ ਦੇਰ ਵੇਟ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਨੇਹਾ ਜਿੰਦਲ ਜੀ ਜਿਹੜੇ ਜੱਜ ਹੈਗੇ ਆ ਉਹ ਛੁੱਟੀ ਤੇ ਆ। ਉਹ ਹੁਣ ਕਿਉਂ ਛੁੱਟੀ ਤੇ ਆ, ਉਹ ਤਾਂ ਆਪਾਂ ਨੂੰ ਪਤਾ ਨਹੀਂ ਰੀਜ਼ਨਸ ਕੀ ਆ, ਪਰ ਉਹ ਸਡਨਲੀ ਦੂਜੀ ਕੋਰਟ 'ਚ ਸ਼ਿਫਟ ਕਰਤਾ ਗਿਆ। ਉੱਥੇ ਵੀ ਕਾਜ਼ ਲਿਸਟ 'ਚ ਵੀ ਹੈ ਨਹੀਂ ਕੋਈ, ਪੁਲਿਸ ਵੀ ਨਹੀਂ ਦੱਸ ਰਹੀ, ਨਾ ਹੀ ਕੋਈ ਅਹਿਲਮਦ ਤੋਂ ਆਪਾਂ ਨੂੰ ਪਤਾ ਲੱਗ ਰਿਹਾ, ਨਾ ਰੀਡਰ ਤੋਂ ਜਾਂ ਕਿਸੇ ਕੋਰਟ ਰੂਮ ਦੇ ਕਿਸੇ EMPLOYEE ਤੋਂ ਨਹੀਂ ਪਤਾ ਲੱਗ ਰਿਹਾ। ਤੇ ਫੈਮਿਲੀ ਵੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਆ, ਉਹ ਵੀ ਉਹਨਾਂ ਦੇ ਭਾਈ ਸਾਹਿਬ ਹਰੇ ਖੜੇ ਆ ਵਿਚਾਰੇ, ਖੁਆਰ ਵੀ ਹੋ ਰਹੇ ਆ, ਨਾ ਉੱਥੇ ਕੋਈ ਬੈਠਣ ਨੂੰ ਥਾਂ ਹੈ, ਨਾ ਕੁਛ ਹੈਗੀ ਆ। ਇਹ ਨਹੀਂ ਪਤਾ ਕਿਹੜੇ ਵੇਲੇ ਲੈ ਆਉਣ ਤੇ ਕਿਹੜੇ ਵੇਲੇ ਨਾ ਆਉਣ। ਅੱਜ 12:30, 12:45 ਹੋ ਗਿਆ ਇਸ ਟਾਈਮ ਤੇ 12:45 ਤੱਕ ਹਲੇ ਕੋਈ ਵਾਹ ਵਾਸਤਾ ਨਹੀਂ, ਨਾ ਹੀ ਉੱਥੋਂ ਜੇਲ੍ਹ ਅਥਾਰਟੀਜ਼ ਤੋਂ ਜੋ ਇਨਫੋਰਮੇਸ਼ਨ ਆਪਾਂ ਨੂੰ ਆ ਰਹੀ ਆ ਉਹ ਇਹ ਹੈਗੀ ਆ ਕਿ ਵੀ ਹਲੇ ਪਤਾ ਨਹੀਂ, ਹਲੇ ਕੋਈ ਗੱਡੀ ਨਹੀਂ ਨਿਕਲੀ ਮਤਲਬ ਇੱਥੋਂ ਨੂੰ। ਤਾਂ ਇਹ ਮਤਲਬ ਮੇਰਾ ਖਿਆਲ ਤਾਂ ਪਰਪਸਲੀ ਜਿਵੇਂ ਹਰਾਸ ਕਰਨ ਵਾਲੀ ਗੱਲ ਹੈ ਇੱਕ ਬਜ਼ੁਰਗ ਆਦਮੀ ਨੂੰ ਜਿਹੜਾ ਆਵਾਜ਼ ਚੱਕਦਾ ਸੀ।
ਤੇ ਇਹ ਤਾਂ ਵੈਸੇ ਕਾਨੂੰਨ ਦੇ ਅੰਦਰ ਤਾਂ ਮੈਂਡੇਟਰੀ ਹੈ ਕਿ ਹੁਣ ਅੱਜ ਜੁਡੀਸ਼ੀਅਲ ਰਿਮਾਂਡ ਉਹਨਾਂ ਦਾ ਖਤਮ ਹੋ ਰਿਹਾ ਹੈ ਤੇ ਉਹਨਾਂ ਨੂੰ ਅੱਗੇ ਆਰਡਰ ਆਬਟੇਨ ਕਰਨਾ ਪੈਣਾ, ਤੇ ਫਿਰ ਤੁਹਾਨੂੰ ਕਿਉਂ ਲੱਗਦਾ ਵੀ ਇਸ ਕਿਸਮ ਦੀ ਜਿਹੜੀ ਇੱਕ ਲੁਕਣ ਮੀਟੀ ਹੈ ਉਹ ਕਿਉਂ ਖੇਡੀ ਜਾ ਰਹੀ ਹੈ?
ਮੇਰਾ ਖਿਆਲ ਜਿਵੇਂ ਕੇਸ ਦੇ ਵਿੱਚ ਕੋਈ ਦਮ ਨਹੀਂ ਹੈ ਨਾ, ਨਕਲੀ ਕੇਸ ਬਣਾਇਆ ਗਿਆ, ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਤੇ ਮਾਲੀ ਸਾਹਿਬ ਜਿਸ ਤਰੀਕੇ ਨਾਲ ਕ੍ਰਿਟੀਕ ਕਰ ਰਹੇ ਸੀਗੇ ਗਵਰਨਮੈਂਟ ਦਾ ਜਾਂ ਉਹਨੂੰ ਚੈਲੰਜ ਕਰ ਰਹੇ ਸੀ, ਤਾਂ ਆਪੋਜੀਸ਼ਨ ਦੇ ਅਨਹੋਂਦ ਦੇ ਵਿੱਚ ਇੱਕ ਉਹੀ ਵੱਡੀ ਆਵਾਜ਼ ਜਾਂ ਉਹ ਜਿਹੀਆਂ ਕੁਝ ਆਵਾਜ਼ਾਂ ਸੀ, ਉਹ ਸਾਰੀਆਂ ਲਗਾਤਾਰ ਆਪਾਂ ਵੇਖਿਆ ਦਬਾਈ ਜਾਂਦੀਆਂ ਪਈਆਂ। ਤਾਂ ਇਹਦੇ ਵਿੱਚ ਇਹ ਆ ਕਿ ਵੀ ਸਰਕਾਰ ਡਰਦੀ ਆ, ਮੈਨੂੰ ਇਹ ਲੱਗਦਾ ਕਿ ਵੀ ਉਹਨਾਂ ਨੂੰ ਆਏਂ ਆ ਕਿ ਵੀ ਜਿਵੇਂ ਇੱਕ ਦੋ ਵਾਰੀ ਪਹਿਲਾਂ ਜਦੋਂ ਪੇਸ਼ ਕੀਤਾ ਤਾਂ ਉਦੋਂ ਇਹ ਇੱਕ ਨਿਊਜ਼ ਬਣ ਜਾਂਦੀ ਹੈਗੀ ਆ। ਸੋ ਇਹ they are trying to keep him off the camera, ਜਿਵੇਂ ਅੱਜ ਕੱਲ੍ਹ ਇੱਕ ਤਰ੍ਹਾਂ ਦਾ ਇਹ ਬਣ ਹੀ ਗਿਆ ਕਿ ਵੀ ਐਂ ਅੰਦਰ ਖਾਤੇ ਸਾਰਾ ਕੰਮ ਨਿਬੇੜ ਦਿੱਤਾ ਜਾਵੇ। ਇਹ ਜਦੋਂ ਵੀ 17ਵੀਂ 18ਵੀਂ ਸਦੀ 'ਚ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀ। ਅੱਜ ਰਾਈਟ ਆ ਪਬਲਿਕ ਦਾ ਵੀ ਜਾਣਨ ਦਾ, ਲੋਕਾਂ ਦਾ ਵੀ ਜਾਣਨ ਦਾ, ਜਿਹੜੇ ਵੀ ਲੋਕ ਚਾਹੁੰਦੇ ਆ ਕਿ ਆਵਾਜ਼ ਚੱਕਣ ਦੀ ਆਜ਼ਾਦੀ। ਵੇਖੋ, ਤੁਹਾਡੇ ਵਿਚਾਰ ਆ ਵੱਖ ਵੱਖਰੇ ਹੋ ਸਕਦੇ ਆ, ਹਨਾ, ਕਿ ਵੀ ਸਹਿਮਤੀ ਹੋਵੇ ਨਾ ਹੋਵੇ। ਤੇ ਇਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਹੈ ਜਿੱਥੇ ਉਹਨਾਂ ਨੇ ਇਹ ਕਿਹਾ ਕਿ ਵੀ ਮੈਂ ਤੇਰੇ ਸਿਧਾਂਤ ਨਾਲ ਗੱਲ ਕਰਦਾ ਹੋਵਾਂ ਨਾ ਹੋਵਾਂ, ਪਰ ਤੈਨੂੰ ਫੋਰਸਫੁਲੀ ਨਹੀਂ ਬੰਦ ਹੋਣ ਦੇਊਂਗਾ ਤੇਰੇ ਸਿਧਾਂਤ ਸੋਚ ਨੂੰ, ਠੀਕ ਹੈ ਨਾ, ਕਨਵਿੰਸ ਕਰਕੇ ਕੋਈ ਕੁਝ ਕਰਦੇ ਕਰਦੇ। ਸੋ ਜਿੱਥੇ ਸਰਕਾਰ ਨੂੰ ਜਵਾਬ ਦੇਣੇ ਚਾਹੀਦੇ ਸੀ ਕਿ ਵੀ ਆਹ ਜੇ ਉਹ ਸਵਾਲ ਉਠਾ ਰਹੇ ਆ ਤਾਂ ਵੀ ਆਹ ਸਾਡੇ ਜਵਾਬ ਆ, ਉੱਥੇ ਉਹਨਾਂ ਨੇ ਡਰ ਦੇ ਵਿੱਚ ਆ ਕੇ ਐਂ ਤਾੜਨਾ। ਇਹੀ ਬੰਗਲਾਦੇਸ਼ 'ਚ ਹੋ ਰਿਹਾ ਸੀ, ਵੇਖੋ ਕੀ ਹਾਲ ਹੋਇਆ ਉੱਥੇ, ਹਨਾ। ਇਹੀ ਜਿਹੜੀਆਂ ਫਾਸਿਸਟ ਟਾਈਪ ਸੋਚ ਵਾਲੇ ਲੋਕ ਜਦੋਂ ਰਾਜ 'ਚ ਆ ਜਾਂਦੇ ਆ, ਉਹ ਇੰਝ ਹੀ ਹਰਕਤਾਂ ਹੀ ਕਰਦੇ।
ਤਾਂ ਜਿਵੇਂ ਮਾਲਵਿੰਦਰ ਸਿੰਘ ਮਾਲੀ, ਤੁਸੀਂ ਵੀ ਖੁਦ ਇੱਕ ਸੋਸ਼ਲ ਐਕਟਿਵਿਜ਼ਮ ਦੇ ਵਿੱਚ ਹੋ, ਪੋਲੀਟੀਕਲ ਐਕਟਿਵਿਜ਼ਮ ਦੇ ਵਿੱਚ ਹੋ, ਤਾਂ ਜਿੱਦਾਂ ਉਹ ਕ੍ਰਿਟੀਕਲ ਇੱਕ ਵੌਇਸ ਸੀਗੇ ਹਰ ਚੀਜ਼ ਨੂੰ ਲੈ ਕੇ, ਤਾਂ ਇਹਨਾਂ ਦੇ ਕੇਸ ਦੇ ਨਾਲ ਜਿੱਦਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਚਲੋ ਉਹ ਇਹ ਸਾਰਾ ਪ੍ਰੋਸੈਸ ਹੁਣ ਆਪਾਂ ਦੇਖ ਰਹੇ ਹਾਂ, ਪਰ ਇਹਦੇ ਨਾਲ ਮੈਸੇਜ ਕੀ ਹੈ?
ਆਏਂ ਆ ਕਿ ਮਾਲੀ ਸਾਹਿਬ ਇੱਕ ਪਾਰਟਿਕੂਲਰ ਥਾਟ ਦੇ ਹੈਗੇ ਵਿੱਚ ਹੈਗੇ ਆ, ਉਹ ਕ੍ਰਿਟੀਕ ਹੁੰਦੇ ਆ। ਉਹਨਾਂ ਨੇ ਸਾਡਾ ਵੀ ਬਹੁਤ ਵਾਰੀ ਕ੍ਰਿਟਿਸਿਜ਼ਮ ਕੀਤਾ, ਪਰ ਜੇ ਆਪਣਾ ਕ੍ਰਿਟਿਸਿਜ਼ਮ ਹੋਇਆ ਤਾਂ ਇਹਦਾ ਇਹ ਮਤਲਬ ਨਹੀਂਗਾ ਕਿ ਵੀ ਉਹਨਾਂ ਦੀ ਰਾਈਟ ਟੂ ਸਪੀਚ ਕਰਬ ਕਰ ਦਿੱਤੀ ਜਾਵੇ, ਠੀਕ ਹੈ। ਜੇ ਇੱਕ ਬੰਦੇ ਦੀ ਐਂ ਹੋਊਗੀ ਤਾਂ ਆਪਣੀ ਸਾਰਿਆਂ ਦੀ ਇੱਕ ਦਿਨ ਐਂ ਹੋਊਗੀ ਕਿ ਪਹਿਲਾਂ ਜਿਵੇਂ ਭਾਨਾ ਸਿੱਧੂ ਨੂੰ ਕਰ ਲਿਆ, ਹੁਣ ਇੱਕ ਹੋਰ ਜਿਹੜਾ ਉਹ ਆਪਾਂ ਕਹਿ ਦਿੰਦੇ ਸੀ ਨਹੀਂ ਜੀ ਉਹ ਤਾਂ ਰੈਸ਼ਨਲ ਨਹੀਂ ਸੀਗਾ, ਹਨਾ। ਇਹ ਤਾਂ ਬਿਲਕੁਲ ਰੈਸ਼ਨਲ ਗੱਲ ਆ ਨਾ, ਇੱਕ ਤਰਕ ਦੇ ਹਿਸਾਬ ਨਾਲ ਚੱਲ ਰਹੇ ਆ ਉਹ, ਤੇ ਉਹ ਤਰਕ ਦੇ ਹਿਸਾਬ ਨਾਲ ਹੀ ਤੁਸੀਂ ਜਵਾਬ ਦੇ ਦਿਓ ਉਹਨਾਂ ਨੂੰ, ਠੀਕ ਹੈ ਨਾ। ਤੇ ਉਹ ਨਹੀਂ ਜੇ ਆਏ ਫਰੀਡਮ ਆਫ ਸਪੀਚ ਜਾਂ ਜਿਹਨੂੰ ਆਪਾਂ ਹੱਕ ਆ ਬੋਲਣ ਦਾ, ਉਹ ਕਰਬ ਹੋਣ ਲੱਗ ਜੂਗਾ ਲੋਕਾਂ ਦੇ ਵਿੱਚ, ਤਾਂ ਇਹ ਜਿਹੀਆਂ ਹਾਲਾਤਾਂ ਦੇ ਵਿੱਚ ਨਾ ਅਖੀਰ ਬਲਾਸਟ ਹੀ ਹੁੰਦੇ ਹੁੰਦੇ ਆ। ਤੇ ਉਹ ਆਪਾਂ ਵੇਖਿਆ ਵੀ ਆ, ਭਗਵੰਤ ਮਾਨ ਜਿਹੜਾ ਇੰਨਾ ਪਪੂਲਰ ਸੀਗਾ ਹੈ, ਜਿੱਦਣ ਅੱਜ ਹੁਣ ਉਹ ਹਸਪਤਾਲ 'ਚ ਸੀ ਤੇ ਸਾਰੀਆਂ ਜੇ ਕੋਈ ਪੋਸਟਾਂ ਪੈ ਰਹੀਆਂ ਸੀ ਜਾਂ ਕੁਛ ਰਹੀਆਂ ਸੀ, ਤਾਂ ਉਹ ਇਹ ਸੋਚ ਰਹੇ ਸੀ ਵੀ ਇਹ ਹੁਣ ਅਗਾਂਹ ਸੀਐਮ ਨਾ ਰਹਿਣ ਮਤਲਬ ਉਹ ਤਾਂ ਜਿਵੇਂ ਮਰਸੀਏ ਗਾਉਣੇ ਹੁੰਦੇ ਆ, ਉਵੇਂ ਗਾ ਰਹੇ ਸੀਗੇ ਲੋਕ।
ਜਾਵੇ।
ਤੁਸੀਂ ਉਹਨਾਂ ਦੇ ਅਗੇਂਸਟ ਵੇਖੋ ਕਿ ਕੋਈ ਹੋਰ ਜੇ ਉਹਦੇ ਆਪੋਜੀਸ਼ਨ ਕਰਕੇ ਜਾਂਦਾ ਅੰਦਰ, ਤਾਂ ਲੋਕ ਇੱਕਦਮ ਉਹਦੇ ਹੱਕ ਚ ਉਮੜੇ ਹੁੰਦੇ ਆ, ਚਾਹੇ ਉਹਦੇ ਇੱਕ ਦੂਜੇ ਦੇ ਵਿਰੋਧੀ ਵੀ ਹੋਣ, ਫਿਰ ਵੀ ਉਹਦੇ ਹੱਕ ਚ ਆਉਂਦੇ ਹੈਗੇ ਆ। ਸੋ ਇੱਕ ਤਰ੍ਹਾਂ ਇਹ ਸਟੇਟ ਰਿਪਰੈਸ਼ਨ ਹੀ ਆ ਨਾ।
ਤਾਂ ਮੇਰੇ ਲਾਸਟ ਤੇ ਤੁਹਾਨੂੰ ਪੁੱਛਣ ਦਾ ਇਹ ਹੈ ਵੀ ਜਿਵੇਂ ਇਹ ਰਿਸਪੌਂਸ ਮਿਲ ਰਿਹਾ ਮਾਲੀ ਸਾਹਿਬ ਦੀ ਗ੍ਰਿਫਤਾਰੀ ਨੂੰ, ਚਲੋ ਉਹਨਾਂ ਨੂੰ ਫੜਿਆ ਗਿਆ ਉਹ ਝੂਠੇ ਪਰਚੇ, ਜਿਵੇਂ ਤੁਸੀਂ ਕਿਹਾ, ਤੁਸੀਂ ਵੀ ਲੋਕ ਆਏ ਹੋ, ਤਾਂ ਇਹ ਜਿਹੜਾ ਰਿਸਪੌਂਸ ਹੈ, ਜਿਹੜੇ ਉਹਨਾਂ ਦੇ ਹੱਕ 'ਚ ਆਵਾਜ਼ਾਂ ਉੱਠੀਆਂ ਨੇ, ਇਹ ਕੀ ਸਿਗਨੀਫਾਈ ਕਰਦੀਆਂ ਨੇ?
ਵੇਖੋ, ਆਏਂ ਆ ਨਾ, ਜਦੋਂ ਆਪਾਂ ਕਿਸੇ ਦੁੱਖ ਤੇ ਜਾਂਦੇ ਆ ਕਿਸੇ ਦੇ ਜਾਂ ਮਰਗ ਤੇ ਜਾਂਦੇ ਆ ਕੁਛ, ਉਹ ਨਾ ਆਪਾਂ ਅਗਲੇ ਦਾ ਦੁੱਖ ਨਹੀਂ ਰੋ ਰਹੇ ਹੁੰਦੇ, ਆਪਾਂ ਆਪਦੇ ਨੂੰ ਵੀ ਗੱਲ ਕਰ ਰਹੇ ਹਾਂ, ਹਨਾ, ਆਪਦਾ ਵੀ ਆਪਾਂ ਨੂੰ ਯਾਦ ਆ ਰਿਹਾ ਹੁੰਦਾ। ਸੋ ਜਦੋਂ ਕੋਈ ਇੱਥੇ ਆਉਂਦਾ ਹੈ ਨਾ, ਕੁਝ ਉਹਨਾਂ ਦੇ ਮਿੱਤਰ ਵੀ ਖੈਰ ਆਏ ਵੇ ਆ, ਪਰਿਵਾਰ ਵੀ ਆਇਆ ਹੋਇਆ, ਪਰ ਉਦੋਂ ਵੱਡੀ ਗੱਲ ਹੈ ਕਿ ਜਿਹੜੇ ਵੀ ਦਰਦੀ ਆ ਲੋਕ, ਹਨਾ, ਜਿਹੜੇ ਸੋਚਦੇ ਯਾਰ ਆਵਾਜ਼ ਨਹੀਂ ਬੰਦ ਹੋਣੀ ਚਾਹੀਦੀ, ਹਨਾ। ਜੇ ਮਿਸਲ ਸਤਲੁਜ ਤੋਂ ਅਸੀਂ ਆਏ ਆ ਤਾਂ ਸਾਡਾ ਮੇਨ ਹੈ ਕਿ ਸਾਡੇ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਕਿ ਜਰਵਾਣੇ ਦੀ ਭੱਖਿਆ ਤੇ ਮਜਲੂਮ ਦੀ ਰੱਖਿਆ। ਤੇ ਦੂਜੀ ਆ ਨੌਵੇਂ ਪਾਤਸ਼ਾਹ ਨੇ ਵੇਖੋ ਸ਼ਹਾਦਤ ਦੇਤੀ, ਜੰਜੂ ਰੱਖਿਆ। ਉਹ ਕੋਈ ਇਹ ਤਾਂ ਨਹੀਂ ਉਹ ਕਹਿੰਦੇ ਵੀ ਤੁਸੀਂ ਪਾਉਣਾ ਸ਼ੁਰੂ ਕਰ ਦਿਓ, ਉਹਨਾਂ ਨੂੰ ਤਾਂ ਮੇਨ ਇਹ ਸੀਗਾ ਕਿ ਵੀ ਐਂ ਧੱਕੇ ਨਾਲ ਨਹੀਂ ਤੂੰ ਲਵਾ ਸਕਦਾ, ਤੂੰ ਇਹਨਾਂ ਨੂੰ ਕਨਵਿੰਸ ਕਰ, ਠੀਕ ਆ। ਅਸੀਂ ਵੀ ਕਨਵਿੰਸ ਹੀ ਕਰ ਰਹੇ ਹਾਂ ਕਿ ਵੀ ਹਾਂ ਵੀ ਇਹ ਹੈ ਨਾ। ਤਾਂ ਜੇ ਬਾਕੀ ਲੋਕ ਆਏ ਆ ਜਿਹੜੇ, ਉਹ ਆਪਦੀਆਂ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ ਇੱਕ ਤਰ੍ਹਾਂ ਆਏ ਆ ਵੀ ਕਿ ਜੇ ਅੱਜ ਇੱਕ ਵਾਸਤੇ ਉਹ ਆਏ ਆ ਤੇ ਕੱਲ ਨੂੰ ਸਾਡੇ ਵਾਸਤੇ ਵੀ ਉਹ ਆ ਜਾਣ।
ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਅਜੇਪਾਲ ਸਿੰਘ ਬਰਾੜ, ਜਿਹੜੇ ਕਿ ਮਿਸਲ ਸਤਲੁਜ ਦੇ ਵੱਲੋਂ, ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਹੁਣ ਸਵੇਰ ਤੋਂ ਵੇਟ ਚੱਲ ਰਹੀ ਹੈ ਤੇ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ ਤੇ ਇਹ ਹਰਾਸਮੈਂਟ ਦਾ ਇੱਕ ਤਰੀਕਾ ਇਹਨਾਂ ਦੇ ਹਿਸਾਬ ਨਾਲ ਹੈਗਾ। ਤੇ ਉਹਨਾਂ ਨੇ ਕਿਹਾ ਕਿ ਮੈਸੇਜ ਸਰਕਾਰ ਦੇਣਾ ਚਾਹੁੰਦੀ ਹੈ ਕਿ ਜਿਹੜਾ ਵੀ ਬੋਲੇਗਾ ਉਹਨੂੰ ਸਨੱਬ ਕੀਤਾ ਜਾਊਗਾ, ਪਰ ਜਿਹੜੀ ਆਵਾਜ਼ ਉਹਨਾਂ ਨੂੰ ਮਿਲ ਰਹੀ ਹੈ, ਜਿਹੜੀ ਸਪੋਰਟ ਮਿਲ ਰਹੀ ਹੈ, ਉਹ ਇਸ ਕਰਕੇ ਵੀ ਮਿਲ ਰਹੀ ਹੈ ਕਿ ਸਾਰੇ ਹੀ ਇਸ ਸਰਕਾਰ ਤੋਂ ਕਿਤੇ ਨਾ ਕਿਤੇ ਖੌਫਜ਼ਦਾ ਨੇ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਜੁਡੀਸ਼ੀਅਲ ਕੋਰਟ ਕੰਪਲੈਕਸ ਮੋਹਾਲੀ।